ਜਿਹਦੀ ਜ਼ਬਾਨ ਤੋਂ ਬੋਲ ਸੁਣ ਕੇ ਅੰਦਰ ਸੜੇ, ਚੇਤਾ ਰੱਖਿਓ ਸੜਿਆ ਹੋਇਆ ਹੈ। ਜਿਹਨੂੰ ਸੁਣ ਕੇ ਅੰਦਰ ਨੂੰ ਸਕੂਨ ਮਿਲ ਜਾਏ, ਯਾਦ ਰੱਖਿਓ ਉਹਦੇ ਸੀਨੇ 'ਚ ਕਿਤੇ ਠੰਡ ਹੈ। ਕਿਉਂ? ਮਾਚਿਸ ਦੀ ਡੱਬੀ ਹੈ, ਤੀਲਾਂ ਨਾਲ ਭਰੀ ਹੈ ਨਾ ਜੀ। ਜੇ ਤੀਲ ਆਪਾਂ ਬਾਲਾਂਗੇ ਤੇ ਦੂਜੇ ਨੂੰ ਅੱਗ ਲੱਗਣੀ ਹੈ। ਮਾਚਿਸ ਦੀ ਤੀਲ ਡੱਬੀ ਤੇ ਘਸਾਵਾਂਗੇ, ਉਹ ਤਾਂ ਦੂਜੇ ਨੂੰ ਅੱਗ ਲਾਏਗੀ, ਪਹਿਲਾਂ ਆਪ ਸੜੇਗੀ। ਸਿੱਧੀ ਗੱਲ, ਜਿਹੜਾ ਆਪ ਸੜਿਆ ਹੈ, ਉਹ ਦੂਜੇ ਨੂੰ ਸਾੜਦਾ ਹੈ। ਜਿਹੜਾ ਆਪ ਅੰਦਰੋਂ ਠੰਡਾ ਹੋ ਗਿਆ, ਉਹ ਸੜਦੇ ਹੋਏ ਨੂੰ ਵੀ ਠੰਡ ਪਵਾ ਦਿੰਦਾ। ਗੁਰੂ ਨਾਨਕ ਸਾਹਿਬ ਦਾ ਬਚਨ, ਨਾਨਕ ਫਿੱਕੈ ਬੋਲਿਆ ਤਨ ਮਨ ਫਿੱਕਾ ਹੋਏ। ਗੁਰਮੁਖੋ, ਕੱਲਾ ਫਿੱਕਾ ਬੋਲਣ ਨਾਲ ਦੂਜੇ ਦਾ ਨੁਕਸਾਨ ਨਹੀਂ ਹੁੰਦਾ, ਆਪਣੇ ਤਨ ਦਾ। ਸਿਆਣੇ ਤਾਂ ਕਹਿੰਦੇ, ਬੀਬੀਆਂ ਭੈਣਾਂ ਬੈਠੀਆਂ ਨੇ, ਗੁੱਸੇ 'ਚ ਆ ਕੇ ਫਿੱਕਾ ਬੋਲ ਕੇ ਮਾਂ ਆਪਣੇ ਬੱਚੇ ਨੂੰ ਦੁੱਧ ਪਿਆਏ ਤੇ ਉਹਨੂੰ ਦੁੱਧ ਨਹੀਂ ਪਚਦਾ, ਉਲਟੀ ਕਰ ਦਿੰਦਾ, ਕਿਉਂਕਿ ਜੋ ਕੁਝ ਉਹਦੇ ਅੰਦਰ ਚੱਲ ਰਿਹਾ, ਉਹ ਬੱਚੇ ਤੇ ਅਸਰ ਹੁੰਦਾ ਹੈ।